ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਇਹ ਅੱਜ ਤੁਹਾਨੂੰ ਬਨੂੜ ਕੋਲ ਜਿਹੜੀ S Y L ਨਹਿਰ ਜਾ ਰਹੀ ਆ ਨਾ, ਉਹਦਾ ਦਿਖਾ ਰਿਹਾ। ਆਹ ਹੈ ਜੀ ਨਹਿਰ। ਇਹ ਨਹਿਰ ਆ ਜੀ, ਜਿੰਨਾ ਇੱਧਰ ਬਨੂੜ ਕਨੀ ਚੰਡੀਗੜ੍ਹ ਫੈਕਟਰੀਆਂ ਦਾ ਜੋ ਵੀ ਗੰਦਾ ਪਾਣੀ ਆ, ਸਾਰਾ ਇਹ ਨਹਿਰ ਦੇ ਵਿੱਚ ਆ ਰਿਹਾ। ਦੇਖੋ, ਇਹ ਕਿੱਕਰਾਂ ਹੀ ਕਿੱਕਰਾਂ ਖੜੀਆਂ ਨੇ ਵਿੱਚ ਇਹਦੇ, ਸਾਰੀਆਂ ਪਹਾੜੀ ਕਿੱਕਰਾਂ। ਬਸ ਜਿਹੜਾ ਪਾਣੀ ਖੜ ਜਾਂਦਾ, ਉਹ ਬੋਰ ਲੱਗਿਆ ਵਾ। ਨੇੜੇ ਤੇੜੇ ਦੇ ਲੋਕ ਇੰਜਣਾਂ ਰਾਹੀਂ ਆਪਣਾ ਪਾਣੀ ਕੱਢ ਲੈਂਦੇ ਆ, ਖੇਤੀ ਮਾ ਪਾਈ ਜਾਂਦੇ ਆ। ਜਿਨ੍ਹਾਂ ਦੇ ਖੇਤ ਲੱਗਦੇ ਆ, ਉਹ ਇਸੇ ਪਾਣੀ ਤੇ ਨਿਰਭਰ ਆ। ਇਹ S Y L Banur.